ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ, ਤੁਹਾਡਾ ਸਵਾਗਤ ਹੈ ਆਪਣੇ YouTube channel Punjab ਮੌਸਮ 'ਚ, ਜਿਸ ਆਪਾਂ ਚੌਦਾਂ ਅਗਸਤ ਪੰਜਾਬ ਦੇ ਮੌਸਮ ਦੀ ਕਰਨਗੇ। ਸਾਢੇ ਨੌ ਸਵੇਰ ਦੇ ਵੱਜ ਚੁੱਕੇ ਨੇ। ਸ਼ਾਮ ਤਾਈਂ ਪੰਜਾਬ ਦੇ ਕਈ ਭਾਗ 'ਚ ਆਪਣੇ ਅਤੀ ਤੋਂ ਅਤੀ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ। ਪੰਜਾਬ ਦੇ ਕਿਹਨਾਂ ਭਾਗਾਂ 'ਚ ਆਪਣੇ ਅਤੀ ਭਾਰੀ ਮੀਂਹ ਦੇਖਣ ਨੂੰ ਮਿਲੂਗਾ? ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਚੱਲ ਅੱਗੇ ਵਧਦੇ ਹਾਂ ਵੀਡੀਓ ਵੱਲ। ਪਹਿਲਾਂ ਤੁਸੀਂ ਹੁਣ ਰੇਨਫਾਲ ਡਾਟਾ ਦੇਖ ਸਕਦੇ ਹੋ। ਪੰਜਾਬ ਦੇ ਕਈ ਭਾਗਾਂ 'ਚ ਆਪਣੇ ਭਾਰੀ ਮੀਂਹ ਦੇਖਣ ਨੂੰ ਮਿਲ ਰਿਹਾ, ਭਾਰੀ ਤੋਂ ਭਾਰੀ ਮੀਂਹ ਤੁਸੀਂ ਦੇਖ ਸਕਦੇ ਹੋ। ਦੇਖੋ, ਪੰਜਾਬ ਦੇ ਕਾਫੀ ਭਾਗਾਂ 'ਚ ਭਾਰੀ ਮੀਂਹ ਦੇਖਣ ਨੂੰ ਮਿਲਦਾ। ਬਾਕੀ ਗੱਲ ਕਰੀਏ ਭਾਰੀ ਮੀਂਹ ਜ਼ਿਆਦਾ ਆਪਣੇ ਪਠਾਨਕੋਟ, ਹੁਸ਼ਿਆਰਪੁਰ, ਕਪੂਰਥਲਾ, ਗੁਰਦਾਸਪੁਰ, ਅੰਮ੍ਰਿਤਸਰ, ਜਲੰਧਰ, ਆਪਣੇ ਲੁਧਿਆਣੇ ਦੇ ਭਾਗ ਹੋ ਗਏ, ਸ਼ਹੀਦ ਭਗਤ ਸਿੰਘ ਨਗਰ ਦੇ ਭਾਗ ਹੋ ਗਏ, ਨਵਾਂ ਸ਼ਹਿਰ ਹੋ ਗਿਆ, ਰੂਪਨਗਰ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਪਟਿਆਲਾ ਹੋ ਗਿਆ, ਇਹਨਾਂ ਵਿੱਚ ਆਪਣੇ ਭਾਰੀ ਮੀਂਹ ਦੇ ਆਸਾਰ ਹਨ। ਬਾਕੀ ਤੁਸੀਂ ਦੇਖੋ, ਬੱਦਲਵਾਈ ਪੰਜਾਬ ਦੇ ਸਾਰੇ ਭਾਗਾਂ 'ਚ ਬਣੀ ਹੋਈ ਹੈ। ਆਪਣੇ ਮਾਲਵੇ ਦੇ ਕਈ ਭਾਗਾਂ 'ਚ ਕਾਫੀ ਦਿਨਾਂ ਤੋਂ ਆਪਣੇ ਫਾਜ਼ਿਲਕਾ, ਮੁਕਤਸਰ, ਬਠਿੰਡਾ, ਫਰੀਦਕੋਟ, ਫਿਰੋਜ਼ਪੁਰ ਦਾ ਨੰਬਰ ਨਹੀਂ ਸੀ ਲੱਗ ਰਿਹਾ, ਪਰ ਇਹਨਾਂ ਵਿੱਚ ਵੀ ਅੱਜ ਦਰਮਿਆਨਾ ਪੱਧਰ ਮੀਂਹ ਦੇਖਣ ਨੂੰ ਮਿਲ ਸਕਦਾ। ਮੀਂਹ ਇਹਨਾਂ ਵਿੱਚ ਥੋੜ੍ਹਾ ਦਰਮਿਆਨਾ ਹੀ ਦੇਖਣ ਨੂੰ ਮਿਲੂਗਾ। ਇੱਕਾ ਦੁੱਕਾ ਭਾਗਾਂ ਵਿੱਚ ਹੋ ਸਕਦਾ ਭਾਰੀ ਮੀਂਹ ਦੇਖਣ ਨੂੰ ਮਿਲੇ, ਪਰ ਆਪਾਂ ਦਰਮਿਆਨਾ ਮੀਂਹ ਜ਼ਰੂਰ ਦੇਖਣ ਨੂੰ ਮਿਲੂਗਾ ਆਪਣੇ ਮਾਲਵੇ ਦੇ ਇਹਨਾਂ ਭਾਗਾਂ ਵਿੱਚ। ਗੱਲ ਕਰੀਏ ਭਾਰੀ ਮੀਂਹ ਕਿਹਨਾਂ ਭਾਗਾਂ 'ਚ ਦੇਖਣ ਨੂੰ ਮਿਲੂਗਾ, ਜ਼ਿਆਦਾ ਭਾਰੀ ਮੀਂਹ ਦੀ ਆਪਾਂ ਗੱਲ ਕਰੀਏ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ ਦੇ ਭਾਗ, ਸ਼ਹੀਦ ਭਗਤ ਸਿੰਘ ਨਗਰ ਹੋ ਗਿਆ, ਹੁਸ਼ਿਆਰਪੁਰ, ਗੁਰਦਾਸਪੁਰ, ਪਠਾਨਕੋਟ, ਫਿਰੋਜ਼ਪੁਰ ਦੇ ਲੁਧਿਆਣੇ ਦੇ ਭਾਗ ਹੋ ਗਏ, ਇਹਨਾਂ 'ਚ ਥੋੜ੍ਹੇ ਮੀਂਹ ਦੇ ਜ਼ਿਆਦਾ ਆਸਾਰ ਹਨ। ਬਾਕੀ ਪੰਜਾਬ ਨਾਲੋਂ ਇਹਨਾਂ 'ਚ ਭਾਰੀ ਤੋਂ ਭਾਰੀ ਮੀਂਹ ਕੁਛ ਭਾਗਾਂ ਵਿੱਚ ਇਹਨਾਂ ਜ਼ਿਲ੍ਹਿਆਂ ਦੇ ਅਤੀ ਤੋਂ ਅਤੀ ਭਾਰੀ ਮੀਂਹ ਦੇਖਣ ਨੂੰ ਮਿਲੂਗਾ, ਕਿਉਂਕਿ ਸਿਸਟਮ ਵੀ ਇੱਧਰ ਹੀ ਕ੍ਰੀਏਟ ਹੋਇਆ ਆਪਣੇ ਦੁਆਬੇ ਵਿੱਚ ਤੇ ਇੱਧਰ ਹੀ ਜ਼ਿਆਦਾ ਮੀਂਹ ਦੇਖਣ ਨੂੰ ਮਿਲੂਗਾ। ਬਾਕੀ ਮਾਲਵੇ ਦੇ ਵੀ ਪੰਜਾਬ ਦੇ ਲਗਭਗ ਸਾਰੇ ਭਾਗ ਜਾਂ ਭਾਗਾਂ ਵਿੱਚ ਆਪਣੇ ਮੀਂਹ ਦੇਖਣ ਨੂੰ ਮਿਲੂਗਾ, ਪਰ ਆਪਣੇ ਮਾਲਵੇ ਵਿੱਚ ਦਰਮਿਆਨਾ ਪੱਧਰ ਤੇ ਜਾਂ ਥੋੜ੍ਹੇ ਬਹੁਤੇ ਭਾਗਾਂ 'ਚ ਭਾਰੀ ਮੀਂਹ ਦੇਖਣ ਨੂੰ ਮਿਲੂਗਾ। ਪਰ ਦੁਆਬੇ ਦੇ ਤੇ ਮਾਝੇ ਦੇ ਪੰਜਾਬ ਦੇ ਜਾਂ ਮੱਧ ਭਾਗ ਥੋੜ੍ਹੇ ਬਹੁਤੇ ਹੋਊਗਾ, ਇਹਨਾਂ 'ਚ ਭਾਰੀ ਤੋਂ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ। ਬਾਕੀ ਬੱਦਲਵਾਈ ਬਾਰਾਂ ਇੱਕ ਵਜੇ ਤੇ ਹਟਣ ਦਾ ਕੋਈ ਸਵਾਲ ਨਹੀਂ ਹੈ। ਬਾਰਾਂ ਇੱਕ ਵਜੇ ਤੋਂ ਬਾਅਦ ਥੋੜ੍ਹੀ ਕਮਜ਼ੋਰ ਪੈ ਸਕਦੀ ਹੈ। ਬਾਕੀ ਹੋ ਸਕਦਾ ਸ਼ਾਮਾਂ ਤਾਈਂ ਵੀ ਸਿਸਟਮ ਇਹ ਚੱਲੇ, ਬੈਕ ਟੂ ਬੈਕ ਕ੍ਰੀਏਟ ਹੋਵੇ। ਬਾਕੀ ਤੁਹਾਨੂੰ ਬਾਅਦ ਵੀਡੀਓ ਬਣਾ ਦਵਾਂਗੇ ਦੁਪਹਿਰ ਨੂੰ। ਦੁਪਹਿਰ ਨੂੰ ਥੋੜ੍ਹੀ ਬੱਦਲਵਾਈ ਕਮਜ਼ੋਰ ਪੈ ਸਕਦੀ ਹੈ, ਦੁਪਹਿਰ ਤਾਈਂ ਕੋਈ ਕਮਜ਼ੋਰ ਪੈਣ ਦੇ ਆਸਾਰ ਨਹੀਂ ਹਨ। ਮੀਂਹ ਇਸੇ ਤਰ੍ਹਾਂ ਲਗਾਤਾਰ ਝੜੀ ਨੂਮਾ ਬਰਸਾਤ ਆਪਣੇ ਬਾਰਾਂ ਇੱਕ ਵਜੇ ਦੇਖਣ ਨੂੰ ਮਿਲੂਗੀ। ਬਾਕੀ ਅੱਜ ਜਿਹੜੀ ਵੀਡੀਓ ਚ ਇੰਨਾ ਹੀ, ਧੰਨਵਾਦ।